13 ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਕੋਚ ਕਰਨ ਦੇ ਸੰਦੇ ਤੇ ਹਰਿਆਣਾ ਦੇ ਕਿਸਾਨ ਵੀ ਪੰਜਾਬ ਬਾਰਡਰ ਤੇ ਆ ਕੇ ਆਪਣੀਆਂ ਤਿਆਰੀਆਂ ਵਿੱਚ ਜੁਟ ਚੁੱਕੇ ਹਨ ਇੱਕ ਹਰਿਆਣਾ ਦੀ ਬੀਬੀ ਪੰਜਾਬ ਦੇ ਕਿਸਾਨਾਂ ਲਈ ਕੀ ਹੋਕਾ ਦਿੱਤਾ ਦੇਖੋ ਗਲੋਬਲ ਨੀ 13 ਤੋਂ ਪੂਰੀ ਖਬਰ ਹਰਿਆਣਾ ਕਿਹਤਰੀ ਵਾਈਫ ਫੁਲ ਸਪੋਰਟ ਸਰ ਹਰਿਆਣਾ ਕੀ ਪੰਜਾਬ ਕੇ ਸਾਥ ਮੈਂ ਕਿਉਂ ਅਗ ਜੋ ਕਿਸਾਨ ਕੀ ਲੜਾਈ ਹੈ ਓਏ ਤਾਂ ਲੜਾਈ ਪੰਜਾਬ ਕੀ ਹੈ ਔਰ ਵਾਈ ਲੜਾਈ ਹਰਿਆਣਾ ਕੀ ਹੈ ਸਾਜੀ ਲੜਾਈ ਹੈ ਦੋਨੋਂ ਆ ਕੀ ਹਰਿਆਣਾ ਕੀ ਵੀ ਪੰਜਾਬ ਕੀ ਵੀ ਅਸਲ ਸਾਰਾ ਭਾਰਤ ਕੀ ਇੱਕ ਲੜਾਈ ਹੈ ਯਾਰ ਹਰਿਆਣਾ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਹੈਗੀਆਂ ਨੇ ਜਿਹੜੀਆਂ ਹੁਣ ਅੰਦੋਲਨ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੇ ਕਾਲ ਦਿੱਤੀ ਆ ਹਰਿਆਣੇ ਦੇ ਕਿਸਾਨਾਂ ਨੇ ਵੀ ਦਿੱਤੀ ਐ 13 ਨੂੰ ਕਿਸਾਨ ਆ ਰਹੇ ਨੇ ਜਿਹੜਾ ਪਖਨੋਰੀ ਬਾਰਡਰ ਤੇ ਖੜਿਆਂਗੇ ਬਿਲਕੁਲ ਬੈਰੀਕੇਟਿੰਗ ਲਗਾਦੀ ਬੰਦ ਕਰਤਾ ਬਾਰਡਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਨਹੀਂ ਗੀਆਂ ਹਰਿਆਣਾ ਕੀ ਤਿਆਰੀ ਆ ਵਾਈ ਨੈਟ ਤੋਂ ਕਰਿਆ ਕਿਹਾ ਬੰਦ ਨੈਟ ਤਾਂ ਚੱਲੂ ਹੁੰਦਾ ਆ ਤੋ ਸਾਰਾ ਤਾਂ ਵੀਡੀਓ ਆਮਰ ਹੈ ਭਈ ਦੇਖੋ ਆੜਾ ਇਤਨੇ ਕਿਸਾਨ ਤਿਆਰ ਹੋ ਰਹੇ ਆੜਾ ਇਤਨੇ ਤਿਆਰ ਹੋ ਰਹੇ ਆ ਯੂਨਾਈਟ ਤੋਂ ਹੈ ਬੰਦ ਅਤੋ ਈਬ ਫੋਨਾਂ ਬਾਤ ਹੋਏ ਸਾਰੇ ਨੁਕਤਾਈ ਆਮ ਫੁੱਲ ਤਿਆਰੀ ਮਾ ਨਿਉਨਤ ਪੰਜਾਬ ਵਾਲੇ ਆਉਣਗੇ ਅਗ ਤੇਰੀਆਂ ਵਾਲੇ ਆਉਣਗੇ ਮਤਲਬ ਸਾਤ ਮੈਂ 8 ਦੀ ਬੈਰੀਕੇਡ ਤੋੜ ਕੇ ਹਰਿਆਣਾ ਪੰਜਾਬ ਕੇ ਸਾਥ ਬਚਾ ਲੇ ਜਿਵੇਂ 4 ਸਾਲ ਪਹਿਲਾਂ ਨਾਲ ਜਿਹੜਾ ਸਵਰ ਬੈਰੀਕੇਡ ਨੇ ਉਸ ਸਖਤ ਪ੍ਰਬੰਧ ਵੱਡੇ ਕਰੇ ਹੋਏ ਨੇ ਉਹਨਾਂ ਨੂੰ ਕਿਵੇਂ ਦੇਖਦੇ ਤੋੜਨ ਦੀ ਜੁਕਰ ਵੇ ਤੋੜੇ ਥੇ ਨਾ ਪਲੜੇ ਜੀ ਇਹ ਨਵੀਂ ਵਿੱਚ ਤੋੜਾਂਗੇ ਜਦ ਵੀ ਹਰਿਆਣਾ ਪੰਜਾਬ ਨਾਲ ਇਕੱਠੇ ਤੋੜੇ ਤੇ ਲਾਇਕ ਈਬ ਕਭੀ ਨਵੀਂ ਵਿੱਚ ਤੋੜਾਂਗੇ ਇਕੱਠੇ ਜਦੋਂ ਪਹਿਲਾਂ ਜਿਹੜਾ ਸੀ ਪੰਜਾਬ ਦਾ ਹਰਿਆਣਾ ਨੇ ਪੂਰਾ ਅੱਗੇ ਹੋ ਕੇ ਸਾਥ ਦਿੱਤਾ ਇਸ ਵਾਰੀ ਜਿਹੜਾ ਹਰਿਆਣਾ ਸਰਕਾਰ ਖਾਸ ਕਰਕੇ ਪ੍ਰਚਾਰ ਕਰ ਰਹੀ ਹੈ ਵੀ ਹਰਿਆਣੇ ਦਾ ਕਿਸਾਨ ਜਿਹੜਾ ਪੰਜਾਬ ਦੇ ਕਿਸਾਨ ਦੇ ਨਾਲ ਨਹੀਂ ਹੈ ਉਸਤੇ ਕੀ ਕਹਿਣਾ ਚਾਹੁੰਦੇ ਹੈ ਹਰਿਆਣਾ ਸਰਕਾਰ ਨੇ ਤਾਂ ਪੱਤਸਾ ਵੀ ਕਹੀ ਤੇ ਕੋਈ ਕਿਸਾਨ ਨਹੀਂ ਹੈ ਇਸ ਦਾ ਮਤਲਬ ਹਰਿਆਣਾ ਦਾ ਸਾਰਾ ਹਰਿਆਣਾ ਤਾਂ ਵੇਖਿਆ ਥੋੜਾ ਨਹੀਂ ਤਾਂ ਕਿ ਸਾਰਾ ਹਰਿਆਣਾ sath ਮਤ ਹਰਿਆਣਾ ਪੰਜਾਬ ਤੋਂ ਹੀ ਵਿਸ਼ਾ ਜੁੜ ਗਿਆ ਇਹਨਾਂ 'ਪਾ ਕੋਈ ਨਹੀਂ ਪੱਟਾ ਅੰਦੋਲਨ ਮਤ ਤਾਂ ਪੱਟੇ ਪੱਟੇ ਨਹੀਂ कौन पाड़ा है हम नए सरकार पाड़ा है सरकारा की बात हमने माननी नहीं पंजाब वाले ने माननी नहीं म्हारा गल् गल्ला तो सरकारा के लडाई है भाई सारा हरियाणा पंजाब का म्हारा एक नहीं जब पंजाब दी सरकार किसानों नु किते रोक टोक नहीं कर रही किसानों दी जेडी लड़ाई है जे हरियाणा दे ने जे पंजाब दे ने दिल्ली नाल है केंद्र दी सरकार नाल है ता हरियाणा दी सरकार किसानों नु क्यों रोक रही है हरियाणा की सरकार नहीं रोक रही है हरियाणा सरकार बीजेपी की है इसलिए रोक रही है पंजाब की सरकार हम पार्टी की है जब आंदोलन चलया था जब कांग्रेस की थी ये इतना फर्क अरे मतलब एक खराब तक अगर खट्टर आदित्य खराब है खट्टर ने न्यू कहना चाहिए जब भाई मेरे गल लड़ाई नहीं है तो भाई ऊपर प्रधानमंत्री के लड़ाई है इनकी, कि बीच में क्यों कुटे टोका? यू खट्टर एनडी बना है फिर जू खट्टर बीच में नहीं है मोदी इसका लात फिर यू भाई डरदा नचद फिर ਤਿਆਰੀਆਂ ਨੇ ਜਿਹੜੀਆਂ ਉਹ ਮੰਨ ਲਓ ਪੰਜਾਬ ਦੇ ਗੱਲ ਕਿਸਾਨ ਆਣਗੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਬਾਰਡਰ ਤੇ ਜਾਂ ਜਿਹੜੇ ਤਿਆਰੀ ਖੂਬ ਤਿਆਰੀ ਹੈ ਭਾਈ 5 ਵਜੇ ਤੱਕ ਪੰਜਾਬ ਕਾ ਕਿਸਾਨ ਆੜਾ ਬਾਰਡਰ ਪਾਣਾ ਸ਼ੁਰੂ ਹੋ ਜਾਗਾ ਸਵੇਰ ਤੀ ਅਰ ਸਵੇਰ

ਉਨੇ ਗੇ ਲੰਬਾਰੀਕੇਟ ਤੋਂ ਹਰਿਆਣਾ ਪੰਜਾਬ ਦੇ ਕਿਸਾਨ ਜਿਹੜੇ ਇਕੱਠੇ ਹੋਣ ਲੱਗ ਰਹੇ ਨੇਗੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ 12 ਤਰੀਕਾ ਅੱਜ ਹੈ ਕੱਲ ਨੂੰ ਕਿਸਾਨਾਂ ਨੇ ਆਉਣਾ ਹੈ ਜਾਂ ਰਾਤ ਨੂੰ ਆਉਣਾ ਹੈ ਹਰਿਆਣਾ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆਂ ਭਾਈ ਆਏ ਦਿਓ ਆ ਭਾਈ ਖੁੱਲਾ ਢੜਕਤ ਆਓ ਨਾ ਅਸੀਂ ਚੋਰ ਨਾ ਤਮਚੋਰ ਆਮ ਆਪਣੀ ਹੱਕੀ ਲੜਾਈ ਲੜਨ ਖਾਤਰ ਤਿਆਰ ਹੋ ਆ ਅਰਜਾ ਮ ਖੁੱਲਾ ਢੜਕਤ ਆਓ ਪੂਰਾ ਹਰਿਆਣਾ ਕਾ ਸਾਥ ਹੈ ਪੰਜਾਬ ਕਾ ਗੱਲ ਹੈ ਅਰਜੂ ਕੋਰ ਪਹਿਲੀ ਦੀਆ ਤਾ ਨਿਉ ਇ ਬਾਗ ਗਏ ਦੇਗੇ ਔਰ ਆਪਣੀ ਲੜਾਈ ਜੀਤ ਕੇ ਜੇ ਬੁਲਟੇ ਉਹੜ ਤੂਟਕਾਵਾਗੇ ਨਿਯਮ ਦੇ ਕੋਈ ਨਹੀਂ ਆ ਆਪਣੇ ਬਾਰੀਕੇਟ ਵੀ ਤੋੜਾਂਗੇ ਔਰ ਕੋਈ ਪਰਵਾਹ ਨਹੀਂ ਭਾਈ ਇੱਕ ਦਿਨ ਮਰਨ ਕਰ ਇੱਕ ਦਿਨ ਜਾਮਣ ਕਾ ਡਰਨਾ ਤੋਂ ਕਦੇ ਵੀ ਨਹੀਂ ਚਾਹੀ ਆਪਣਾ ਕਾ ਉੱਪਰ ਜਿਹੜੀਆਂ ਹਰਿਆਣੇ ਦੀਆਂ ਕੁਝ ਜਥੇਬੰਦੀਆਂ ਨਹੀਂ ਸਾਥ ਦੇ ਰਹੀਆਂ ਉਹਨਾਂ ਨੂੰ ਜਾਂ ਪੰਜਾਬ ਦੀਆਂ ਵੀ ਕੁਝ ਕਿਸਾਨ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋ ਮੇਰੀ ਬਾਤ ਇਹ ਹੈ ਭਈ ਉਹਨਾਂ ਗਲਤ ਬਾਤ ਹੈ ਉਹਨਾਂ ਜੋ ਸਾਥ ਨਹੀਂ ਦੇ ਰਹੇ ਉਹ ਖੁਦ ਜੋ ਨੇਤਾ ਹਨ ਇਕਲਾ ਨੇਤਾ ਜੋ ਬਿਆੰ ਦੇ ਰਿਹਾ ਹੈ ओ दूर है जो आम जनता है ना वह इस आंदोलन का साथ में है उनका एक का, का, का कोई नहीं रुकता मतलब जो आम किसान है नीचा वो सारा साथ में है इस आंदोलन का तड़का सब आ